ਪੈਂਦੀ ਆ ਜਵਾਈਆਂ ਵਾਂਗੂ ਜਾਨ ਸਾਂਭਣੀ, ਤੇ ਸੌਖਾ ਨਹੀਂ ਕਬੱਡੀ ਦਾ ਸਟਾਰ ਬਣਨਾ, ਪੈਂਦੀ ਆ ਜਵਾਈਆਂ ਵਾਂਗੂ ਜਾਨ ਸਾਂਭਣੀ। ਰੁਪਿੰਦਰ, ਇੱਕ ਗੱਡੀ ਹੈ, ਸਤਵੰਜਾ ਉਨਾਸੀ ਨੰਬਰ ਹੈ, ਸਤਵੰਜਾ ਉਨਾਸੀ ਨੰਬਰ ਗੱਡੀ ਹੈ। ਇੰਡੀਕਾ ਤਾਂ ਨਹੀਂ ਕਿਤੇ? ਡਿਜ਼ਾਇਰ ਹੈ। ਜੇ ਇੰਡੀਕਾ ਫਿਰ ਤਾਂ ਸਾਗਰ ਨੂੰ ਸੱਦਣਾ ਪੈਣਾ। ਇਹ ਡਿਜ਼ਾਇਰ ਹੈ।
ਸਾਗਰ ਦੀ ਵਹੁਟੀ ਲੈਂਦੀ ਇੰਡੀਕਾ ਚਲਾ, ਹਨਾ ਯਾਰ। ਦੇਖ ਲੈ, ਪੰਜਾਬੀ ਜਿਹੜੇ ਕੰਮ ਨੂੰ ਪੈ ਜਾਣ ਤੇ ਫਿਰ ਉਹਦੀ ਨਾ ਜਿਵੇਂ ਕਹਿੰਦਾ ਵੀ ਚੀਕ ਕਢਾ ਕੇ ਛੱਡਦੇ ਆ। ਉਹ ਇੰਡੀਕਾ ਦੀ ਚੀਕ ਕਢਾਤੀ, ਕਿਸੇ ਨੂੰ ਇੰਡੀਕਾ ਯਾਦ ਹੀ ਨਹੀਂ ਸੀਗੀ। ਇੱਥੇ ਡਿਫੈਂਡਰ ਵਰਗੀਆਂ ਗੱਡੀਆਂ ਆ ਗਈਆਂ, ਕਿੰਨੀਆਂ ਕਿੰਨੀਆਂ ਮਹਿੰਗੀਆਂ ਗੱਡੀਆਂ, ਰੇਂਜ ਰੋਵਰਾਂ ਆ ਗਈਆਂ ਔਰ ਹੋਰ ਗੱਡੀਆਂ ਜਿਹੜੀਆਂ ਪੰਜਾਬ ਹਰਿਆਣੇ ਵਿੱਚ ਮੇਰੇ ਵੀਰੋ ਸੜਕਾਂ ਤੇ ਘੁੰਮਦੀਆਂ, ਪਰ ਗਾਣਾ ਉਹਨਾਂ 'ਚ ਵੀ ਇੱਕੋ ਹੀ ਚੱਲਦਾ ਹੈ, ਕਹਿੰਦੇ ਸਾਗਰ ਦੀ ਵਹੁਟੀ ਲੈਂਦੀ ਇੰਡੀ।
ਇੱਕ ਸਾਡੇ ਪਿੰਡ ਸਾਗਰ ਉਹ ਰੱਸਾ ਚੱਕੀ ਫਿਰਦਾ, ਕਹਿੰਦਾ ਮੈਂ ਫਾਹਾ ਲੈਣਾ। ਲੋਕ ਉਹਨੂੰ ਤੰਗ ਕਰੀ ਜਾਂਦੇ ਐ। ਜੰਗੀ ਜਿਹੜਾ ਗੁਰਪ੍ਰੀਤ ਕਹਿੰਦਾ, ਇੱਕ ਸਾਡਾ ਤਾਇਆ, ਉਹਦੇ ਲੋਕ ਵਾਰੰਟ ਕੱਢੀ ਫਿਰਦੇ ਐ। ਮਿਹਰ ਕਰੇ ਪ੍ਰਮਾਤਮਾ, ਦੁਆਵਾਂ ਨੇ। ਮੈਂ ਬੇਨਤੀ ਕਰਦਾ।